ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਦੋਸਤੋ? ਵਧਾਈਆਂ ਹੋਣ, ਅੱਜ ਹੋਲੀ ਏ, ਹੋਲੀ ਦੀ ਲੱਖ ਲੱਖ ਤੁਹਾਨੂੰ ਵਧਾਈਆਂ ਦੇਣ ਵਾਸਤੇ ਲਾਈਵ ਹੋਏ ਆ ਦੋਸਤੋ। ਤੇ ਹੋਲਾ ਮਹੱਲਾ ਵੀ ਹੈਗਾ ਅਨੰਦਪੁਰ ਸਾਹਿਬ ਵਿੱਚ, ਤੇ ਉਹਦੀਆਂ ਵੀ ਸਾਰੇ ਪੰਜਾਬ ਵਾਸੀਆਂ ਨੂੰ, ਪੂਰੇ ਹਿੰਦੁਸਤਾਨ ਵਾਸੀਆਂ ਨੂੰ ਹੋਲੀ ਦੇ ਹੋਲੀ ਦੀਆਂ ਤੇ ਹੋਲੇ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਹੋਣ ਦੋਸਤੋ। ਤੇ ਅੱਜ ਲਾਈਵ ਹੋਏ ਆ ਬੜੇ ਟਾਈਮ ਬਾਅਦ। YouTube ਤੇ ਮੈਂ ਇੰਨਾ ਲਾਈਵ ਨਹੀਂ ਹੁੰਦਾ ਦੋਸਤੋ, ਕਿਉਂਕਿ ਮੈਨੂੰ ਟਾਈਮ ਨਹੀਂ ਮਿਲਦਾ ਲਾਈਵ ਹੋਣ ਦਾ YouTube ਤੇ। ਤੇ ਅੱਜ ਬੜੇ ਦਿਨਾਂ ਬਾਅਦ, ਕਮ ਸੇ ਕਮ ਵੀ ਅੱਠ ਨੌਂ ਮਹੀਨੇ ਬਾਅਦ YouTube ਤੇ ਲਾਈਵ ਹੋਏ ਆ। ਤੇ ਸਾਰਿਆਂ ਨੂੰ ਹੱਥ ਜੋੜ ਕੇ ਫਿਰ ਮੇਰੇ ਵੱਲੋਂ ਇੱਕ ਵਾਰੀ ਹੋਲੀ ਦੀਆਂ ਲੱਖ ਲੱਖ ਵਧਾਈਆਂ, ਤੇ ਸਭ ਨੂੰ ਵਾਹਿਗੁਰੂ ਤਰੱਕੀ ਦੇ, ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਲਾਈਕ ਕਰਦੇ ਪਏ ਹੋ, ਸ਼ੇਅਰ ਕਰਦੇ ਪਏ ਹੋ, ਇਹਦੇ ਲਈ ਤੁਹਾਡਾ ਦਿਲੋਂ ਧੰਨਵਾਦ। ਤੇ ਦੋਸਤੋ, ਲਾਈਵ ਵਿੱਚ ਕੁਝ ਵੀ ਅਗਰ ਮੇਰੇ ਕੋ ਜਲਦਬਾਜ਼ੀ ਵਿੱਚ ਕੁਝ ਉਲਟ ਗਲਤ ਉਲਟ ਇਸ ਤਰ੍ਹਾਂ ਲਫ਼ਜ਼ ਬੋਲਿਆ ਜਾਏ ਤੇ ਮੈਨੂੰ ਮਾਫ ਕਰਿਓ। ਤੇ ਹੋਰ ਸੁਣਾਓ ਦੋਸਤੋ, ਕਿੱਥੋਂ ਕਿੱਥੋਂ ਮੈਨੂੰ ਲਾਈਵ ਦੇਖ ਰਹੇ ਹੋ ਤੁਸੀਂ, ਕਿਹੜੇ ਕਿਹੜੇ ਸ਼ਹਿਰ ਤੋਂ ਮੈਨੂੰ ਵਾਚ ਕਰਦੇ ਹੋ, ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਓ। ਅਗਰ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗਦੀਆਂ ਨੇ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਭਾਈ ਤੁਹਾਡੀ ਵੀਡੀਓ ਅੱਛੀ ਲੱਗਦੀਆਂ ਨੇ, ਮੈਂ ਤੁਹਾਨੂੰ ਕੋਈ ਜਾਣਕਾਰੀ ਦੇਣਾ ਵਾ ਜਾਂ ਕੋਈ ਨਵੀਂ ਚੀਜ਼ ਦਿਖਾਣਾ ਵਾ। ਤੇ ਕੋਈ ਵੀ ਮੈਂ ਅਗਰ ਵੀਡੀਓ ਪਾਣਾ ਵਾ ਤੇ ਉਹਨੂੰ ਤੁਹਾਨੂੰ ਅਗਰ ਚੰਗੀ ਲੱਗਦੀ ਹੈ ਤੇ ਪਲੀਜ਼ ਜ਼ਰੂਰ ਉਹਦੀ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੇ ਲਾਈਵ ਹੋਣ ਦਾ ਅੱਜ ਮਕਸਦ ਇਹੀ ਸੀ ਕਿ ਮੈਂ ਸਾਰੇ ਜਿੰਨੇ ਮੇਰੇ YouTube ਦੇ ਸਬਸਕ੍ਰਾਈਬਰ ਨੇ, ਜਿੰਨੇ ਵੀ ਮੇਰੇ ਫੈਮਿਲੀ YouTube ਦੀ, ਤੇ ਸਭ ਨੂੰ ਅੱਜ ਮੈਂ ਵਧਾਈਆਂ ਦੇ ਸਕਾਂ ਹੋਲੀ ਦੀਆਂ ਤੇ ਹੋਲੇ ਮੁਹੱਲੇ ਦੀਆਂ। ਤੇ ਹੋਰ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਨਾ? ਤੇ ਦੋਸਤੋ, ਲਾਈਵ ਹੋਣ ਦਾ ਨਾਲ ਚੱਕਰ ਕੀ ਹੁੰਦਾ ਦੋਸਤੋ, ਤੁਹਾਡੇ ਨਾਲ ਮੇਰਾ ਸਾਥ ਵੀ ਵਧੇਗਾ ਜ਼ਿਆਦਾ, ਤੁਸੀਂ ਮੈਨੂੰ ਪਹਿਚਾਨੋਗੇ ਮੈਂ ਕਿੱਦਾਂ ਦਾ ਬੰਦਾ ਵਾਂ ਤੇ ਕਿੱਦਾਂ ਦੀ ਵੀਡੀਓ ਤੁਹਾਨੂੰ ਮੈਂ ਪਾ ਪਾ ਕੇ ਦਿਖਾ ਰਿਹਾ ਵਾਂ, ਅੱਛੀ ਦਿਖਾ ਰਿਹਾ ਨਾ। ਤੇ ਸਪੋਰਟ ਜ਼ਰੂਰ ਕਰੇਗਾ ਦੋਸਤੋ ਵੀਰ ਨੂੰ। ਤੇ ਮਿਲਦੇ ਹਾਂ ਦੋਸਤੋ ਫਿਰ ਨੈਕਸਟ ਵੀਡੀਓ, ਤਦ ਤੱਕ ਲਈ ਬਾਏ। ਤਦ ਤੱਕ ਲਈ ਫਿਰ ਇੱਕ ਵਾਰੀ ਹੋਲੀ ਦੀਆਂ ਲੱਖ ਲੱਖ ਵਧਾਈਆਂ ਦੋਸਤੋ। ਓਕੇ ਬਾਏ ਦੋਸਤੋ।